ਘਰ ਘਰ ਚਿੱਪ ਵਾਲੇ ਮੀਟਰ ਲਾਉਣ ਦੀਆਂ ਤਿਆਰੀਆਂ ਕਰ ਲਈਆਂ ਤੇ ਬਿਜਲੀ ਬੋਰਡ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ ਦੇਣ ਦੀ ਤਿਆਰੀ ਕਰ ਲਈ ਆ। ਇਹਦੇ ਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਰੋਹ ਜਾਗ ਰਿਹਾ ਵਾ, ਜਿੱਡੀ ਵੱਡੀ ਲਹਿਰ ਉਸਰ ਰਹੀ ਆ, ਇਹ ਲਹਿਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਹੜ੍ਹ ਦਾ ਰੂਪ ਧਾਰਨ ਕਰੂਗੀ। ਸੋ ਇਹਦੇ ਤੇ ਪੰਜਾਬ ਦੇ ਸਾਰੇ ਵਰਗਾਂ ਨੂੰ ਅਪੀਲ ਵਾ ਵੀ ਭਾਈ, ਇਹ ਸਾਰੇ ਕਿਸੇ ਤੇ ਗਾਜ ਡਿੱਗਣੀ ਆ। ਹਰੇਕ ਬੰਦੇ ਨੂੰ ਪਹਿਲਾਂ ਪੈਸੇ ਪਵਾ ਕੇ ਫਿਰ ਵੀ ਬੱਤੀ ਚਲਾਉਣੀ ਪੈਣੀ ਜੇ, ਭਾਵੇਂ ਉਹ ਘਰੇਲੂ ਹੋਵੇ, ਬੰਬੀ ਦੀ ਹੋਵੇ, ਫੈਕਟਰੀ ਦੀ ਹੋਵੇ। ਸੋ ਜੇ ਇਹ ਸਾਰਾ ਕੁਝ ਸਾਰਿਆਂ ਨਾਲ ਵਾਪਰਨਾ ਵਾ ਤੇ ਫਿਰ ਹਰੇਕ ਵਰਗ, ਸਿਆਸੀ ਪਾਰਟੀਆਂ, ਸਾਰੀਆਂ ਜਥੇਬੰਦੀਆਂ, ਬੁੱਧੀਜੀਵੀ ਵਰਗ, ਸਾਰੇ ਇੱਕ ਮੰਚ ਤੇ ਹੋਈਏ। ਚੌਦਾਂ ਜੁਲਾਈ ਨੂੰ ਜਿੱਦਾਂ ਦਾ ਆਪਾਂ ਪ੍ਰੋਗਰਾਮ ਉਲੀਕਿਆ ਵਾ, ਜਿਵੇਂ ਵੱਡੇ ਵੱਡੇ ਇਕੱਠ ਹੋ ਰਹੇ ਆ, ਜਿਵੇਂ ਪੰਦਰਵਾੜਾ ਮੀਟਿੰਗ ਲਾ ਕੇ ਅੱਜ ਪਿੰਡ ਸਭਰਾ ਦੇ ਵਿੱਚ ਇਹਨਾਂ ਆਗੂਆਂ ਨੇ ਰਣਨੀਤੀ ਬਣਾ ਲਈ ਆ, ਚੌਦਾਂ ਜੁਲਾਈ ਨੂੰ ਐਸਸੀ ਤੇ ਚੀਫ ਦਫ਼ਤਰਾਂ ਦੇ ਉੱਤੇ ਬਹੁਤ ਭਾਰੀ ਇਕੱਠ ਮਾਵਾਂ ਭੈਣਾਂ ਦੇ, ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦੇ ਹੋਣਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਇਹ ਦੱਸਾਂਗੇ ਵੀ ਇਹ ਪ੍ਰਾਪਰਟੀ ਜਿਹੜੀ ਆ, ਇਹ ਪਬਲਿਕ ਦੀ ਆ। ਪਬਲਿਕ ਦੀ ਪ੍ਰਾਪਰਟੀ ਵੇਚਣ ਦਾ ਨਾ ਕੋਈ ਮੋਦੀ ਨੂੰ ਹੱਕ ਆ ਤੇ ਨਾ ਭਗਵੰਤ ਮਾਨ ਨੂੰ ਹੱਕ ਵਾ। ਇਹ ਲੋਕਾਂ ਦੀ ਪ੍ਰਾਪਰਟੀ ਆ, ਲੋਕਾਂ ਦੀ ਪ੍ਰਾਪਰਟੀ ਦੇ ਲੋਕ ਮਾਲਕ ਵਾ। ਇਹ ਨੋ ਪ੍ਰੋਫਿਟ ਤੇ ਨੋ ਲਾਸ ਤੇ ਚੱਲਣ ਵਾਲਾ ਅਦਾਰਾ ਅੱਜ ਕੌਡੀਆਂ ਦੇ ਭਾਅ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਆ। ਪੰਜਾਬ ਦੇ ਜਾਂਬਾਜ਼ ਯੋਧਿਓ, ਤੁਹਾਡੇ ਤੋਂ ਸਿੱਖ ਕੇ ਬਾਕੀ ਦੇਸ਼ ਨੇ ਜਿਹੜੀ ਤੜਫ ਪੈਦਾ ਕੀਤੀ ਆ, ਉਹਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਹ ਮੁਹਿੰਮ ਜਿਹੜੀ ਚੱਲੂਗੀ ਤੇ ਇਸ ਮੁਹਿੰਮ ਤਹਿਤ ਆਪਾਂ ਲੈਂਡ ਪੂਲਿੰਗ ਐਕਟ ਜਿਹੜਾ ਉਹ ਵੀ ਪਿੱਛੇ ਮੋੜੋਗੇ ਤੁਸੀਂ ਤੇ ਜਿਹੜੇ ਬਿਜਲੀ ਬੋਰਡ ਦਾ ਨਿੱਜੀਕਰਨ ਕਰ ਰਹੇ ਆ ਨਿਗਮੀਕਰਨ ਤੋਂ, ਇਹ ਵੀ ਵਾਪਸ ਮੋੜੋਗੇ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਆਪਾਂ ਇਕੱਠੇ ਹੋ ਕੇ ਸਰਕਾਰ ਨੂੰ, ਭਾਵੇਂ ਕੇਂਦਰ ਦੀ ਹੋਵੇ, ਪੰਜਾਬ ਦੀ ਹੋਵੇ, ਦੱਸੀਏ ਵੀ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਤੇ ਲੋਕ ਆਪਣੇ ਪਬਲਿਕ ਅਦਾਰਿਆਂ ਦੀ, ਆਪਣੀਆਂ ਜ਼ਮੀਨਾਂ ਦੀ, ਆਪਣੀ ਨਸਲ ਤੇ ਫਸਲ ਦੀ ਰਾਖੀ ਕਰਨ ਜਾਣਦੇ ਆ। ਸੋ ਤਗੜੇ ਹੋ ਜਾਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।